ਇਹ ਜਿਹੜਾ ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ, ਅਹ ਭਾਜੀ ਗੁਰਦੇਵ ਸਿੰਘ ਨੇ, ਤੇ ਮਤਲਬ ਇਹਦੀ ਲੋੜ ਸੀ। ਇਹ ਬਹੁਤ ਚਿਰਾਂ ਤੋਂ ਨਾ ਇਹ ਤੀਆਂ ਦਾ ਪ੍ਰੋਗਰਾਮ ਹੋ ਨਹੀਂ ਸੀ ਰਿਹਾ ਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਮੈਂ ਕਹਿਣਾ ਚਾਹੂੰਗੀ, ਮੈਨੂੰ ਬਹੁਤ ਖੁਸ਼ੀ ਹੋਈ ਕਿ ਆਪਾਂ ਆਪਣਾ ਇੱਥੇ ਕਲਚਰ ਲੈ ਕੇ ਆ ਰਹੇ ਹਾਂ। ਆਪਾਂ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ, ਉਹਨੂੰ ਆਪਾਂ ਦੱਸ ਰਹੇ ਹਾਂ, ਦਿਖਾ ਰਹੇ ਹਾਂ ਕੀ ਆਪਣਾ ਕਲਚਰ ਹੈ, ਕਿੱਦਾਂ ਨਿੱਕੀ ਨਿੱਕੀ ਕੁੜੀਆਂ ਨੱਚ ਰਹੀਆਂ, ਵਧੀਆ ਹੈ। ਤੁਸੀਂ ਜ਼ਰੂਰ ਦੇਖਿਓ, ਜ਼ਰੂਰ ਆਇਓ।
ਹਾਂਜੀ।
ਲੱਗ ਜਾ ਲੱਗ ਰਿਹਾ ਜੀ। ਸਾਡੇ ਗਵਾਂਢੀ ਨੇ ਭਾਜੀ, ਬਹੁਤ ਵਧੀਆ ਉਪਰਾਲਾ ਕਰਕੇ ਕਈ ਸਾਲਾਂ ਤੋਂ ਕਰਦੇ ਨੇ ਤੇ ਘਰੇ ਬੈਠੇ ਤੁਹਾਨੂੰ ਪਤਾ ਹੀ ਆ ਵੀ ਲੇਡੀਜ਼ ਦਾ ਕਿਵੇਂ ਹੁੰਦਾ, ਇੱਥੇ ਆ ਕੇ ਥੋੜਾ ਬਹੁਤਾ ਇੰਜੋਇਮੈਂਟ ਹੋ ਜਾਂਦਾ, ਬਹੁਤ ਵਧੀਆ ਲੱਗਦਾ। ਸਾਰੇ ਰਲ ਮਿਲ ਕੇ ਨਗਰ ਨਿਵਾਸੀ ਆਮ ਸਾਰੇ ਪਿੰਡਾਂ ਦੀ ਸੰਗਤ ਆਉਂਦੀ ਹੈ ਜੀ, ਕੁੜੀਆਂ ਦੇ ਨਾਲ ਬਹੁਤ ਵਧੀਆ ਇੰਜੋਏ ਕਰੀਦਾ ਜੀ।
ਇਹ ਤੁਹਾਨੂੰ ਲੱਗ ਰਿਹਾ ਸੀ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ ਹੈ ਗੁਰਦੇਵ ਇੰਡੋਰ ਸਟੇਡੀਅਮ ਦੇ ਵਿੱਚ ਭਾਜੀ ਭੁਪਿੰਦਰ ਦੇ ਯਤਨਾਂ ਕਰਕੇ, ਇਹਨੂੰ ਆਪ ਕਿਵੇਂ ਦੇਖ ਰਹੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ?
ਇਹ ਚੌਥਾ ਤੀਆਂ ਦਾ ਮੇਲਾ ਜਿਹੜਾ ਇੱਥੇ ਮਨਾਇਆ ਜਾ ਰਿਹਾ। ਅਸੀਂ ਪਹਿਲਾਂ ਵੀ ਆਏ ਸੀ ਇੱਥੇ, ਬਹੁਤ ਵਧੀਆ ਜਿਹੜਾ ਅਰੇਂਜਮੈਂਟ ਉਹ ਕਰਦੇ ਨੇ, ਸਭ ਕੁਝ ਬਹੁਤ ਵਧੀਆ ਹੁੰਦਾ ਹੈ। ਤੇ ਬਸ ਆਹੀ ਵੀ ਇੱਕ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਬਹੁਤ ਚੰਗੀ ਤਰ੍ਹਾਂ ਸਾਂਭਿਆ ਜਾ ਰਿਹਾ ਇੱਥੇ।
ਤੇ ਤੁਹਾਨੂੰ ਲੱਗਦਾ ਵੀ ਇੱਕ ਤੁਹਾਨੂੰ ਨਵਾਂ ਪਲੇਟਫਾਰਮ ਦਿੱਤਾ ਗਿਆ ਇੱਕ ਲੜਕੀਆਂ ਨੂੰ ਬਹੁਤ ਵਧੀਆ ਉਹ?
ਹਾਂਜੀ ਹਾਂਜੀ, ਇੱਕ ਆ ਵੀ ਹੈ ਕਿ ਕੁੜੀਆਂ ਦੇ ਇੰਜੋਏ ਵਾਸਤੇ ਬਹੁਤ ਵਧੀਆ ਚੀਜ਼ ਹੈ ਵੀ ਜਿਵੇਂ ਕੁੜੀਆਂ ਹਰ ਥਾਂ ਤੇ ਇੰਜੋਏ ਨਹੀਂ ਕਰ ਸਕਦੀਆਂ, ਤੇ ਇੱਥੇ ਜਿਹੜਾ ਉਹ ਸਿਰਫ ਵੂਮਨਸ ਵਾਸਤੇ ਹੀ ਹੈ ਇਸ।
ਠੀਕ ਹੈ।
ਤੇ ਜਿਵੇਂ ਬੇਟਾ ਤੁਹਾਡੀ ਦਾਦੀ ਜੀ ਦੱਸਦੇ ਹੁੰਦੇ ਸੀ ਵੀ ਆਪਣੇ ਟਾਈਮ 'ਚ ਤੀਆਂ ਐਵੇਂ ਲੱਗਦੀਆਂ ਸੀ, ਪਰ ਹੁਣ ਲੱਗ ਰਿਹਾ ਵੀ ਉਹਨਾਂ ਸੁਪਨਾ ਸੱਚ ਹੋਇਆ।
ਹਾਂਜੀ, ਪਰ ਥੋੜ੍ਹਾ ਜਿਹਾ ਡਿਫਰੈਂਸ ਤਾਂ ਜਿਵੇਂ ਹੈਗਾ ਵੀ ਉਹਨਾਂ ਦੇ ਟਾਈਮ 'ਚ ਪਿੱਪਲ ਦੇ ਪੇੜ ਥੱਲੇ ਤੀਆਂ ਲੱਗਦੀਆਂ ਸੀਗੀਆਂ, ਤੇ ਪਰ ਚਲੋ ਵਿਰਾਸਤ ਜਿਹੜੀ ਉਹ ਤੇ ਆਪਾਂ ਕੰਟੀਨਿਊ ਕਰ ਹੀ ਰਹੇ ਹਾਂ, ਪਰ ਥੋੜ੍ਹਾ ਜਿਹਾ ਸਟਾਈਲ ਚੇਂਜ ਹੋਇਆ।
ਥੋੜਾ ਜਿਹਾ ਰੂਪ ਬਦਲਿਆ ਗਿਆ।
ਹਾਂਜੀ, ਰੂਪ।
ਡੀਜੇ ਤੇ ਨੱਚੀ ਜਾਂਦੇ ਆ, ਇਹਨੂੰ ਐ ਨਹੀਂ ਲੱਗਦਾ ਵੀ ਆਪਾਂ ਇਹ ਤਾਂ ਘੇਰਾ ਬਣਾ ਕੇ ਗਿੱਧਾ ਪਾਉਂਦੇ ਉਸ ਤਰ੍ਹਾਂ ਫਿਰ ਕਾਇਮ ਕਰੀਏ?
ਹੁਣ ਜਿਵੇਂ ਟਾਈਮ ਹੈ ਚੇਂਜ ਹੋ ਰਿਹਾ ਹੌਲੀ ਹੌਲੀ, ਇਸ ਲਈ ਥੋੜ੍ਹਾ ਜਿਹਾ ਫਿਰ ਡਿਵੈਲਪਮੈਂਟ ਦਾ। ਬਾਕੀ ਜਿਹੜਾ ਘੇਰਾ ਬਣਾ ਕੇ ਗਿੱਧਾ ਉਹ ਮਤਲਬ ਉਹ ਵੀ ਹੁੰਦਾ ਇੱਥੇ, ਪਰ ਹੁਣ ਅੱਜ ਦੇ ਸਮੇਂ ਦੇ ਅਕੋਰਡਿੰਗ ਡੀਜੇ ਤੇ ਵੀ ਥੋੜ੍ਹਾ ਇੰਜੋਏ।
ਬੇਟਾ ਬੋਲੀ ਆਉਂਦੀ ਕੋਈ ਬੋਲੀ?
ਪਾ ਦਿਓ, ਪਾ ਦਿਓ, ਜੇ ਆਉਂਦੀ ਤੇ ਇੱਕ ਅੱਧੀ ਬੋਲੀ ਸੁਣਾ ਦਿਓ ਪੁੱਤ।
ਬੋਲੀ ਯਾਦ ਹੈ? ਸੁਣਾ ਸੁਣਾ ਬੋਲੀ।
ਚਲੋ।
ਐਸੀ ਬ੍ਰੇਕ ਸੁਣਾ ਦੇ, ਹੁਣ ਯਾਦ ਕਰ ਲਓ।
ਹੁਣ ਯਾਦ ਨਹੀਂ ਆਉਂਦੀ ਪਈ।
ਚਲੋ ਕੋਈ
ਇੱਕ ਮਤਲਬ ਮੈਂ ਉਹ ਬੋਲੀ ਦੇ ਰਾਹੀਂ ਇੱਕ ਸੰਦੇਸ਼ ਵੀ ਦੇਣਾ ਚਾਹਾਂਗੀ ਵੀ ਜਿਵੇਂ ਕੁੜੀਆਂ ਬਹੁਤ ਸੰਗਦੀਆਂ ਹੁੰਦੀਆਂ ਨੇ, ਤੇ ਇੱਕ ਬੋਲੀ ਹੈ, ਆਰੀ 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 ਨੱਚਣਾ ਤੇ ਹੁਣ ਨੱਚਣਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਵੀ ਹੁਣ ਤੁਹਾਨੂੰ ਮੌਕਾ ਮਿਲਿਆ ਇੱਥੇ, ਪੂਰਾ ਚੰਗੀ ਤਰ੍ਹਾਂ ਆਪਦਾ ਇੰਜੋਇਮੈਂਟ ਕਰੋ। ਫਿਰ ਘਰੇ ਜਾ ਕੇ ਕੁੜੀਆਂ ਕਹਿੰਦੀਆਂ ਸਾਨੂੰ ਇੰਜੋਏ ਕਰਨ ਦਾ ਮੌਕਾ ਨਹੀਂ ਮਿਲਦਾ, ਜਦੋਂ ਮੌਕਾ ਮਿਲਦਾ ਉਦੋਂ ਸੰਗ ਜਾਂਦੀਆਂ ਨੇ। ਇਹ ਚੌਥਾ ਤੀਆਂ ਦਾ ਮੇਲਾ ਜਿਹੜਾ ਇੱਥੇ ਮਨਾਇਆ ਜਾ ਰਿਹਾ। ਅਸੀਂ ਪਹਿਲਾਂ ਵੀ ਆਏ ਸੀ ਇੱਥੇ, ਬਹੁਤ ਵਧੀਆ ਜਿਹੜਾ ਅਰੇਂਜਮੈਂਟ ਉਹ ਕਰਦੇ ਨੇ, ਸਭ ਕੁਝ ਬਹੁਤ ਵਧੀਆ ਹੁੰਦਾ ਹੈ। ਤੇ ਬਸ ਆਹੀ ਵੀ ਇੱਕ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਬਹੁਤ ਚੰਗੀ ਤਰ੍ਹਾਂ ਸਾਂਭਿਆ ਜਾ ਰਿਹਾ ਇੱਥੇ।
ਤੇ ਤੁਹਾਨੂੰ ਲੱਗਦਾ ਵੀ ਇੱਕ ਤੁਹਾਨੂੰ ਨਵਾਂ ਪਲੇਟਫਾਰਮ ਦਿੱਤਾ ਗਿਆ ਇੱਕ ਲੜਕੀਆਂ ਨੂੰ ਬਹੁਤ ਵਧੀਆ ਉਹ?
ਹਾਂਜੀ ਹਾਂਜੀ, ਇੱਕ ਆ ਵੀ ਹੈ ਕਿ ਕੁੜੀਆਂ ਦੇ ਇੰਜੋਏ ਵਾਸਤੇ ਬਹੁਤ ਵਧੀਆ ਚੀਜ਼ ਹੈ ਵੀ ਜਿਵੇਂ ਕੁੜੀਆਂ ਹਰ ਥਾਂ ਤੇ ਇੰਜੋਏ ਨਹੀਂ ਕਰ ਸਕਦੀਆਂ, ਤੇ ਇੱਥੇ ਜਿਹੜਾ ਉਹ ਸਿਰਫ ਵੂਮਨਸ ਵਾਸਤੇ ਹੀ ਹੈ ਇਸ।
ਠੀਕ ਹੈ।
ਤੇ ਜਿਵੇਂ ਬੇਟਾ ਤੁਹਾਡੀ
ਥੋੜ੍ਹਾ ਜਿਹਾ ਡਿਫਰੈਂਸ ਤਾਂ ਜਿਵੇਂ ਹੈਗਾ ਵੀ ਉਹਨਾਂ ਦੇ ਟਾਈਮ 'ਚ ਪਿੱਪਲ ਦੇ ਪੇੜ ਥੱਲੇ ਤੀਆਂ ਲੱਗਦੀਆਂ ਸੀਗੀਆਂ, ਤੇ ਪਰ ਚਲੋ ਵਿਰਾਸਤ ਜਿਹੜੀ ਉਹ ਤੇ ਆਪਾਂ ਕੰਟੀਨਿਊ ਕਰ ਹੀ ਰਹੇ ਆ, ਪਰ ਥੋੜਾ ਜਿਹਾ ਸਟਾਈਲ ਚੇਂਜ ਹੋਇਆ।
ਥੋੜਾ ਜ਼ਿਆਦਾ।
ਬੋਲੀ ਦੇ ਰਾਹੀਂ ਇੱਕ ਸੰਦੇਸ਼ ਵੀ ਦੇਣਾ ਚਾਹਾਂਗੀ ਵੀ ਜਿਵੇਂ ਕੁੜੀਆਂ ਬਹੁਤ ਸੰਗਦੀਆਂ ਹੁੰਦੀਆਂ ਨੇ ਤੇ ਇੱਕ ਬੋਲੀ ਹੈ, ਆਰੀ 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 ਨੱਚਣਾ ਤੇ ਹੁਣ ਨੱਚਣਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਵੀ ਹੁਣ ਤੁਹਾਨੂੰ ਮੌਕਾ ਮਿਲਿਆ ਇੱਥੇ, ਪੂਰਾ ਚੰਗੀ ਤਰ੍ਹਾਂ ਆਪਦਾ ਇੰਜੋਇਮੈਂਟ ਕਰੋ। ਫਿਰ ਘਰੇ ਜਾ ਕੇ ਕੁੜੀਆਂ ਕਹਿੰਦੀਆਂ ਸਾਨੂੰ ਇੰਜੋਏ ਕਰਨ ਦਾ ਮੌਕਾ ਨਹੀਂ ਮਿਲਦਾ। ਜਦੋਂ ਮੌਕਾ ਮਿਲਦਾ ਉਦੋਂ ਸੰਗ ਜਾਂਦੀਆਂ ਨੇ।
ਮੇਲੇ ਦਾ ਬਿਨਾਂ ਲਾਈਟ ਤੋਂ ਵੀ ਦੇਖੋ ਕਿਸ ਤਰ੍ਹਾਂ ਮੇਲੇ ਦੇ ਵਿੱਚ ਰੌਣਕਾਂ ਵਧਾ ਰੱਖੀਆਂ ਨੇ ਇਹਨਾਂ ਮੇਰੇ ਧੀਆਂ ਰਾਣੀਆਂ ਨੇ।
ਵਰਗੀ ਵਾਲਾ ਮੇਰਾ ਮੋਹ ਕਰਦੀ। ਆਪਾਂ ਗੋਹਾ ਖੁਰਲੀ ਬਣਾਈਏ, ਆਪਾਂ ਗੋਹਾ ਖੁਰਲੀ ਬਣਾਈਏ, ਵਿੱਚ ਬਣਾਈਏ ਚਰਨਾ ਪਾਪੋ ਨਣਦ ਬਿਨਾ, ਨਣਦ ਬਿਨਾ ਨੀ ਸਰਨਾ ਪਾਪੋ ਨਣਦ ਬਿਨਾ, ਨਣਦ ਬਿਨਾ ਨੀ ਸਰਨਾ ਪਾਪੋ ਨਣਦ ਬਿਨਾ, ਨਣਦ ਬਿਨਾ ਨੀ ਸਰਨਾ ਪਾਪੋ ਨਣਦ ਬਿਨਾ। ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਅੱਜ ਮੇਰੇ ਵੀਰੇ ਆਵਣਾ। ਲੱਡੂ ਵੰਡਦੀ ਗਲੀ ਦੇ ਵਿੱਚ ਆਵਾਂ, ਅੱਜ ਮੇਰੇ ਵੀਰੇ ਆਵਣਾ।
ਨੀ ਥੰਮ ਜਾ, ਥੰਮ ਜਾ, ਕਿਉਂ ਰੌਲਾ ਪਾਇਆ?
ਨੀ ਰੌਲਾ ਪਾਇਆ? ਰੌਲਾ ਨਹੀਂ ਪਾਇਆ। ਅੱਜ ਮੇਰਾ ਬਾਬੁਲ ਜਾਇਆ, ਮਹਿਲਾਂ ਦਾ ਰਾਜਾ, ਮੇਰਾ ਵੀਰਾ ਸੰਧਾਰਾ ਲੈ ਕੇ ਆਇਆ।
ਨੀ ਅੱਜ ਕੱਲ ਸੰਧਾਰਾ ਲੈ ਕੇ ਕੌਣ ਆਉਂਦਾ?
ਕੀ ਗੱਲ ਹੋ ਗਈ? ਤੇਰਾ ਵੀਰਾ ਤੈਨੂੰ ਸੰਧਾਰਾ ਨਹੀਂ ਦੇਣ ਆਉਂਦਾ?
ਨੀ ਮੇਰਾ ਭਰਾ ਤਾਂ ਮੈਨੂੰ ਆਨਲਾਈਨ ਭੇਜ ਦਿੰਦਾ ਪੈਸੇ ਜੇ, ਆਹ ਗੂਗਲ ਪੇ ਨਹੀਂ ਚੱਲਿਆ ਅੱਜ ਕੱਲ?
ਨਹੀਂ, ਆਨਲਾਈਨ ਆਨਲਾਈਨ ਕੌਣ ਸੰਧਾਰਾ ਦਿੰਦਾ ਹੈ?
ਲੈ, ਮੇਰਾ ਭਰਾ ਤਾਂ ਕਦੇ ਇੱਕੀ ਸੌ, ਕਦੇ ਇਕੱਤੀ ਸੌ ਤੇ ਇਸ ਵਾਰ ਤਾਂ ਇਕਵੰਜਾ ਸੌ ਦੇ ਕੇ ਜਾਊਗਾ।
ਇਕੱਤੀ ਸੌ, ਇੱਕੀ ਸੌ? ਮੇਰੀ ਗੱਲ ਸੁਣ, ਜੋ ਸੰਧਾਰਾ ਵੀਰ ਨੇ ਗਲ ਲਾ ਕੇ, ਦੁੱਖ ਸੁੱਖ ਪੁੱਛ ਕੇ ਹੱਥ 'ਚ ਲੱਡੂ ਫੜਾਣੇ ਨਾ, ਉਹ ਆਨਲਾਈਨ ਇੱਕੀ ਸੌ ਇਕੱਤੀ ਸੌ ਦੇਣ 'ਚ ਮਜ਼ਾ ਨਹੀਂ।
ਨੀ ਭੈਣੇ, ਮੇਰਾ ਭਰਾ ਤਾਂ ਬਹੁਤ ਬਿਜ਼ੀ ਹੁੰਦਾ ਆਪਣੇ ਬਿਜ਼ਨਸ 'ਚ।
ਲੈ ਦੱਸ, ਉਹ ਕਿਹੜਾ ਵੀਰ ਜਿਹਦੇ ਕੋਲ ਆਪਣੀ ਭੈਣ ਨਹੀਂ ਟਾਈਮ ਦਿੰਦੀ? ਭੈਣੇ, ਕੱਲਾ ਸੰਧਾਰਾ ਹੀ ਨਹੀਂ, ਅੱਜ ਕੱਲ ਵਿਆਹ ਦੇ ਕਾਰਡ ਆਨਲਾਈਨ, ਵਿਆਹਾਂ ਦੇ ਸ਼ਗਨ ਆਨਲਾਈਨ, ਇੱਥੋਂ ਤੱਕ ਕੁੜੀ ਨੂੰ ਪਸੰਦ ਕਰਨ ਵਾਲੇ ਵੀ ਵੀਡੀਓ।